ਗੁੱਡ ਮਾਰਨਿੰਗ ਜੀ, ਅੱਜ ਹੈ 25 ਸਤੰਬਰ ਤੇ ਮੇਰੀ ਭੈਣ ਬਿੰਨੀ ਦਾ birthday. ਤਾਂ ਪਰ ਅਸੀਂ ਆਏ ਹੋਏ ਸੀਗੇ ਨਾਨਕੇ, ਤਾਂ ਹੁਣ ਅਸੀਂ ਵਾਪਸ ਜਾ ਰਹੇ ਹਾਂ ਨਾਨਕੇ ਤੋਂ। ਤੇ ਉਹਦੇ ਨਾਲ ਨਾਲ ਹੀ 25 ਸਤੰਬਰ ਦੇ ਆਪਣਾ ਡੇਲੀ ਬਲੌਗ ਦਿਨ ਹੋ ਗਿਆ 36, 36ਵਾਂ ਦਿਨ ਹੈ ਅੱਜ ਆਪਣਾ। ਬੜਾ ਵਧੀਆ ਦਿਨ ਹੈ, ਸਨਰਾਈਜ਼ ਦੇਖੋ ਸੋਹਣੇ ਸੋਹਣੇ। ਤਾਂ ਜੀ ਅਸੀਂ ਆ ਗਏ ਆਪਣੇ ਘਰ ਤੇ ਮਿਲਦੇ ਹਾਂ birthday ਗਰਲ ਨੂੰ। ਬਈ birthday ਗਰਲ ਕਿੱਥੇ ਐ? ਤੇ ਮੇਰੀ ਘਰ ਵਾਲੀ ਦੇ ਕੰਮ ਆਪਦਾ ਫੋਨ ਉਹਦੀ ਘੜੀ ਘੁੜੀ ਸਭ ਵਿੱਚ ਹੀ ਛੱਡੇ ਤੇ ਬਾਅਦ ਚ ਲੱਭਦੇ ਨੇ ਕਿੱਥੇ ਆ, ਕਿੱਥੇ ਆ ਬਿੰਨੀ। ਬਸ। Happy birthday to you. Happy birthday to you. ਇਹ ਹੈ ਸਾਡੀ birthday ਗਰਲ। ਵੈਸੇ ਤਾਂ ਹੁਣ ਤੱਕ ਜਦੋਂ ਤੱਕ ਵਲੌਗ ਅਪਲੋਡ ਹੋਊਗਾ ਉਹ 2 ਦਿਨ ਅੱਗੇ ਲੰਘ ਜਾਣਗੇ, ਫਿਰ ਵੀ ਤੁਸੀਂ ਇਹਨੂੰ ਕਮੈਂਟ ਦੇ ਵਿੱਚ ਹੈਪੀ birthday ਕਹਿ ਸਕਦੇ ਹੋ। Happy birthday.
Thank you.
Happy birthday to you. ਖੜ ਕੇ ਖੜ ਕੇ ਕਰਦੇ ਹੈਪੀ birthday ਡੇ ਟੂ you. ਚਲੋ ਨਹਾਉਣ ਲੱਗੇ ਆ। ਤੁਹਾਡੀ ਮੋਟੇ ਘੜੀ ਤੇ ਫੋਨ ਚਾਰਜਰ ਕਿੱਥੇ ਆ? ਲੈ, ਚਾਰਜ ਲਾਉਣ ਦਾ ਵੀ ਕੰਮ ਮੈਨੂੰ ਦਿੱਤਾ, ਚਾਰਜ ਲਾ ਲਓ। ਬਹੁਤ ਔਖਾ। ਸਾਡੇ ਸ਼ੇਰ ਤੋਂ ਲੁਕਦੇ ਛਿਪਦੇ ਉਹਦੀ ਮੰਮੀ ਬਾਹਰ ਨਿਕਲੀ, ਮੈਨੂੰ ਬਿਨਾਂ ਦੱਸੇ। ਮੈਨੂੰ ਲੱਗਿਆ ਤੁਸੀਂ ਉੱਥੇ ਅੰਦਰ ਹੀ ਹੋ, ਗੇਟ ਖੜਕਾਈ ਜਾਂਦੇ ਹੋ।
ਮੈਂ ਤਾਂ ਦੂਜੇ ਗੇਟ ਤੋਂ ਨਿਕਲੀ ਸੀ, ਪਤਾ ਲੱਗ। ਹੈਲੋ।
ਚਲੋ ਬਈ ਛੱਡ ਕੇ ਇਹਨਾਂ ਨੂੰ ਸਕੂਲ। ਤਾਂ ਵਾਈਫ ਨੂੰ ਸਕੂਲ ਛੱਡਤਾ, ਹੁਣ ਮੈਂ ਵਾਪਸ ਜਾ ਰਿਹਾ ਸੰਗਰੂਰ ਤੇ ਆਫਿਸ ਖੋਲ੍ਹ ਦਈਏ। ਕੱਲ ਵੀ ਨਹੀਂ ਖੁੱਲਿਆ, ਕੱਲ ਮਾਮਾ ਜੀ ਨੂੰ ਲੈਣ ਗਏ ਸੀ ਦਿੱਲੀ ਤੇ ਆ ਕੇ ਬਸ ਫਿਰ ਮਾਮਾ ਜੀ ਨੂੰ ਧਨੌਲੇ ਛੱਡ ਕੇ ਆਏ ਆ, ਰਾਤ ਉੱਥੇ ਹੀ ਰਹਿ ਗਏ ਸੀ। ਤੇ ਹੁਣ ਆਇਆ ਸੀ ਸਵੇਰੇ ਸਵੇਰੇ, ਤਾਂ ਵਾਈਫ ਨੂੰ ਛੱਡ ਕੇ ਆਫਿਸ ਖੋਲ ਦਈਏ, ਫਿਰ ਨਹਾ ਧੋ ਕੇ ਆਫਿਸ ਆਉਣਾ ਯਾਰ। ਦੇਖੋ ਵਾਹਿਗੁਰੂ ਅੱਜ ਕੋਈ ਕੰਮ ਦੇ ਤੇ ਵਧੀਆ ਜਾ, ਕੰਮ ਹੀ ਨਹੀਂ ਆ ਰਿਹਾ ਸਾਲਿਓ, ਕੰਮ ਭੇਜ ਦੋ। ਹੋਰ ਯਾਰ ਕੰਮ ਆਵੇ ਨਾ ਨਜ਼ਾਰਾ ਜਿਹਾ, ਇੱਕ ਪਤਾ ਉਹ ਰੂਟੀਨ ਵਾਲਾ ਘੈਂਟ ਲੱਗਦਾ। ਚਲੋ ਬਲੌਗ ਦੇ ਕਰਕੇ ਤਾਂ ਮੈਨੂੰ ਐਵੇਂ ਹੁੰਦਾ ਕਿ ਕੋਈ ਹੈਗਾ ਮੇਰੇ ਕੋਲ ਇੱਕ ਆਪਣਾ ਲਾ ਲਓ ਕਿ ਹਨਾ ਗੋਲ ਹੈਗਾ ਕਿ ਆਪਾਂ ਕੁਛ ਕਰਨਾ, ਬਟ ਊਂ ਤਾਂ ਨਾ ਉਹ ਦੇਖਣਾ ਕਿ ਯਾਰ ਅੱਜ ਆਫਿਸ ਜਾਂਦੇ ਆ ਫਿਰ ਦੇਖਦੇ ਕੰਮ ਆਊ, ਉਹ 'ਚ ਮਜ਼ਾ ਤੁਹਾਨੂੰ ਪਤਾ ਉਹ 'ਚ ਮਜ਼ਾ ਘੱਟ ਆਉਂਦਾ ਯਾਰ। ਪਤਾ ਕੀ ਹੋਵੇ ਤਾਂ ਕਿ ਕੱਲ੍ਹ ਕਿਵੇਂ ਅੱਜ ਆ ਸਵੇਰ ਦਾ, ਤਾਂ ਕੱਲ੍ਹ ਸ਼ਾਮ ਨੂੰ ਫੋਨ ਆਏ ਹੋਣ ਕਿ ਵੀਰੇ ਕੱਲ੍ਹ ਨੂੰ ਸਾਨੂੰ ਆਹ ਚੀਜ਼ ਚਾਹੀਦੀ ਆ, ਤੇ ਸਵੇਰੇ ਪਤਾ ਹੋਵੇ ਕਿ ਆਪਾਂ ਆਹ ਕਰਨਾ, ਆਪਾਂ ਨੇ ਉਹਨਾਂ ਨੂੰ ਆਹ ਦੇਣਾ ਵਾ, ਤਾਂ ਫਿਰ ਮਜ਼ਾ ਬਾਹਲਾ ਆਉਂਦਾ। ਤਾਂ ਯਾਰ ਭੇਜੋ ਯਾਰ ਭਰਾ ਬਣੇ, ਕੰਮ ਦੀ ਢੇਰੀ ਲਾ ਦਿਓ ਮੇਰੇ ਕੋਲ, ਮੈਂ ਗਾਰੰਟੀ ਦਿੰਦਾ ਯਾਰ ਤੁਹਾਨੂੰ ਇੰਨਾ ਸੋਹਣਾ ਕੰਮ ਕਰਕੇ ਦਊਂ, ਚਾਹੇ ਲੋਨ ਦਾ, ਚਾਹੇ ਟਿਕਟਾਂ ਦਾ, ਚਾਹੇ ਫੰਡ ਸ਼ੋਅ ਹੈ, ਚਾਹੇ ਹੋਲੀਡੇ ਪੈਕੇਜ ਹੈ, ਬਹੁਤ ਸੋਹਣਾ। ਤਾਂ ਭੇਜੋ ਪਲੀਜ਼ ਯਾਰ ਕੰਮ ਭੇਜੋ।
ਚੱਠੇ ਨਕੱਟੇ ਲੰਘ ਗਏ ਆਪਾਂ। ਪਿੰਡ ਦਾ ਨਾਮ ਦੇਖੋ, ਚੱਠੇ ਨਕੱਟੇ। ਤੇ ਤੁਸੀਂ ਦੇਖਿਓ ਪਿੰਡ ਦੇ ਜਦੋਂ ਸੰਗਰੂਰ ਲਿਆਉਂਦੇ ਹੋ ਨਾ, ਪਿੰਡ ਵੜਦੇ ਤੁਹਾਨੂੰ ਸਭ ਤੋਂ ਪਹਿਲਾਂ ਮੱਥੇ ਲੱਗੂ ਠੇਕਾ, ਠੇਕਾ ਪਿੰਡ ਚੱਠੇ ਨਕੱਟੇ।
Hit that bass line nice and slow. Ooh, yeah. Talk box singing.
ਰਾਤ ਨੂੰ ਠੰਡ ਲੱਗਣ ਲੱਗ ਗਈ, ਬਸ ਦੁਸਹਿਰਾ ਆ ਗਿਆ। ਆਹਾ, ਹੁਣ ਤਿਉਹਾਰ ਸ਼ੁਰੂ ਨੇ, ਦੁਸਹਿਰਾ, ਫਿਰ ਦੀਵਾਲੀ, ਛੁੱਟੀਆਂ ਦੀਵਾਲੀ ਦੀਆਂ, ਫਿਰ ਗੁਰੂ ਨਾਨਕ ਦੇਵ ਜੀ ਦਾ ਆਊਗਾ ਆਪਣਾ ਪ੍ਰਕਾਸ਼ ਪੁਰਬ, ਐਵੇਂ। ਪਰ ਅੱਜ ਤਾਂ ਦਿਨ ਵੈਸੇ ਵੀ ਬਹੁਤ ਖਾਸ ਆ, ਅੱਜ ਮੇਰੀ ਭੈਣ ਦਾ birthday ਆ। ਅੱਜ ਉਹਦੀ ਦੇਖਦੇ ਆਪਾਂ ਕੁਛ ਕਰਦੇ ਆ ਵਧੀਆ ਯਾਰ। ਉਹ ਬਹੁਤ ਕਰਦੇ ਆ ਯਾਰ, ਮੇਰਾ ਬਹੁਤ ਸਾਥ ਦਿੰਦੀ ਆ। ਮੈਂ ਦੱਸਿਆ, ਮੇਰੀ ਦੋ ਲੇਡੀਜ਼ ਨੇ ਜਿਹੜਾ ਮੇਰਾ ਬਹੁਤ ਜ਼ਿਆਦਾ ਸਾਥ ਦਿੰਦੀਆਂ ਨੇ, ਮੇਰੀ ਵਾਈਫ ਤੇ ਮੇਰੀ ਭੈਣ। ਦੋਨੇ ਫਾਈਨੈਂਸ਼ੀਅਲੀ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੀਆਂ ਨੇ ਕਿ ਅਜੇ ਕੰਮ ਉਵੇਂ ਨੇ, ਕਿਉਂਕਿ ਪਤਾ ਕੀ ਯਾਰ, ਕੰਮ ਚਲਾਏ ਨੂੰ ਤਾਂ 6 ਸਤੰਬਰ 2023 ਚ ਖੋਲ੍ਹਿਆ ਸੀ। ਦਿਮਾਗ ਦੇਖੋ ਕਿ ਜਾਂ ਇਸ ਵਾਰ ਤਾਂ ਮੈਂ ਆਪਦੀ ਐਨੀਵਰਸਰੀ ਭੁੱਲ ਗਿਆ ਆਫਿਸ ਦੀ। ਤੇ ਪਰ ਨਾ 3 ਸਤੰਬਰ 2023 ਕਰਿਆ, ਉਸ ਤੋਂ ਪਹਿਲਾਂ ਇੱਕ ਹੋਰ ਆਫਿਸ ਸੀਗਾ, ਬੰਦੇ ਨਹੀਂ ਵਧੀਆ ਮਿਲੇ ਯਾਰ। ਕੋਈ ਵੀ ਤੁਸੀਂ ਵੀ ਕੋਈ ਨਵਾਂ ਬਿਜ਼ਨਸ ਕਰਨ ਲੱਗੇ ਹੋ, ਕੋਈ ਵੀ ਜਾਣਾ, ਤਾਂ ਨਵੇਂ ਬਿਜ਼ਨਸ ਦੇ ਵਿੱਚ ਇਕੱਲੇ ਕਰ ਲਿਓ, ਪਰ ਪਾਰਟਨਰਸ਼ਿਪ ਚ ਅਗਰ ਕਰਨਾ ਤਾਂ ਪਾਰਟਨਰ ਨੂੰ ਸੂਈ ਦੇ ਨੱਕੇ ਵਿੱਚੋਂ ਹੁੰਦਾ ਨਾ ਕੱਢਣਾ, ਉਵੇਂ ਕੱਢ ਕੇ ਦੇਖਿਓ। ਅੰਨਾ ਵਿਸ਼ਵਾਸ ਜਮੀ ਨਾ ਕਰਿਓ। ਮੈਨੂੰ ਖਰਾਬ ਅੰਨੇ ਵਿਸ਼ਵਾਸ ਨਹੀਂ ਕੀਤਾ, ਕਿਉਂਕਿ ਆਪਾਂ ਯਾਰ ਦਿਲ ਸਾਫ਼ ਦੇਣਾ, ਆਪਾਂ ਭਾਈ ਮੰਨ ਲੈਂਦੇ ਹਾਂ ਕਿ ਭਾਈ ਆ, ਇਹ ਮੇਰਾ ਭਾਈ ਆ। ਪਰ ਜਿੰਨੇ ਕੁ ਬਿਜ਼ਨਸ 'ਚ ਭਾਈ ਬਣੇ ਨੇ, ਸਭ ਨੇ ਹੀ ਪਿੱਠ 'ਚ ਛੁਰਾ ਖੋਭਿਆ। ਕੋਈ ਭਾਈ ਭੂਈ ਨਹੀਂ ਹੈਗਾ, ਠੀਕ ਹੈ। ਜਾਂ ਤੁਹਾਡਾ ਆਪਦਾ ਹੀ ਸਾਕਾ ਭਾਈ ਹੋਵੇ, ਜਾਂ ਫਿਰ ਤੁਸੀਂ ਕੀ ਹੋ, ਇਕੱਲੇ ਬਿਜ਼ਨਸ ਕਰੋ, ਇਕੱਲੇ ਠੋਕ ਕੇ, ਵਾਧੇ ਘਾਟੇ ਸਭ ਤੁਹਾਡੇ ਤੁਹਾਡੇ ਹੋਣਗੇ, ਕਿਉਂਕਿ ਯਾਰ ਦੂਜਾ ਬੰਦਾ ਨਹੀਂ ਤੁਹਾਨੂੰ ਸਮਝਦਾ, ਤੁਹਾਡੇ ਖਰਚੇ ਨੂੰ ਕੋਈ ਨਹੀਂ ਸਮਝਦਾ, ਤੁਹਾਡੇ ਨਾਲ ਹੋਏ ਧੋਖਿਆਂ ਨੂੰ ਕੋਈ ਨਹੀਂ ਸਮਝ ਸਕਦਾ, ਬਸ ਤੁਸੀਂ ਸਮਝ ਸਕਦੇ ਹੋ। ਬਸ ਮੈਂ ਕਈ ਵਾਰ ਤਾਂ ਦਿਲ ਹੋ ਜਾਂਦਾ ਕਿ ਯਾਰ ਛੱਡ ਦੇ ਬਸ, ਪਰ ਫਿਰ ਹਿੰਮਤ ਕਰੀਦੀ ਆ। ਵਾਈਫ ਤੇ ਸਿਸਟਰ ਦੋਨੇ ਕਹਿੰਦੇ ਆ, ਵੀਰੇ ਨਹੀਂ ਨਹੀਂ ਕੋਈ ਨਾ, ਨਾਲ ਆ ਤੂੰ ਕਰ ਕਰ ਤੂੰ। ਤਾਂ ਹੁਣ ਬਸ ਬਲੌਗਿੰਗ 'ਚ ਮੈਂ ਜੇ ਕਾਮਯਾਬ ਹੋ ਗਿਆ ਨਾ, ਬਸ ਆਪਦੀ ਭੈਣ ਤੇ ਆਪਦੀ ਵਾਈਫ, ਮੰਮਾ, ਇਹਨਾਂ ਤੋਂ ਦੀ ਵਾਰ ਦੇਣਾ ਸਾਰਾ ਕੁਛ, ਐਸ਼ ਕਰਾਉਣੀ ਆ, ਫੁੱਲ ਐਸ਼। ਤਾਂ ਵੈਸੇ ਮੈਂ ਬੋਰ ਤਾਂ ਨਹੀਂ ਕਰ ਰਿਹਾ ਯਾਰ, ਮੈਨੂੰ ਦਿਲ ਕੀਤਾ ਗੱਲ ਕਰਨ ਦਾ। ਤਾਂ ਤੁਸੀਂ ਕਰੋ, ਵਿਊ ਇੰਜੋਏ ਕਰੋ ਯਾਰ, ਮੇਰੀਆਂ ਗੱਲਾਂ ਤਾਂ ਚੱਲਦੀਆਂ ਰਹਿਣਗੀਆਂ।
ਆਫਿਸ ਆਪਾਂ ਖੋਲਤਾ, ਝਾੜੂ ਲਾ ਦਈਏ। ਬਾਹਰ ਥੋੜਾ ਜਿਹਾ ਗੰਦਾ ਵੱਧਦਾ, ਅੰਦਰ ਤਾਂ ਕਹਿੰਦੇ ਪੋਚੇ ਨਾਲ ਹੀ ਸਰ ਜੂਗਾ। ਅੰਦਰ ਪੋਚਾ ਲਾ ਦਾਂਗੇ, ਬਾਹਰ ਝਾੜੂ। ਤੋ ਹਮਨੇ ਆਪਾਂ ਆਪਣੀ ਤਲਵਾਰ ਚੱਕ ਲਈ, ਹੁਣ ਇਸ ਤਲਵਾਰ ਨਾਲ ਕਰਾਂਗੇ ਮਿੱਟੀ ਨਾਲ ਯੁੱਧ। ਤੇ ਝਾੜੂ ਲਾ ਦਈਏ ਯਾਰ ਜੀ। ਪੋਚਾ ਲੱਗ ਗਿਆ ਜੀ ਆਪਣਾ। ਹੁਣ ਆਪਾਂ ਚੱਲਦੇ ਆ ਘਰ ਨੂੰ। ਘਰੇ ਮੰਮਾ ਨੂੰ ਪੁੱਛਦੇ ਆ ਕਿ ਅੱਜ ਪੋਚਾ ਵਗੈਰਾ ਲਾਉਣਾ, ਜੇ ਨਹੀਂ ਤਾਂ ਬਸ ਫਿਰ ਨਹਾ ਧੋ ਕੇ ਆਉਣੇ ਆਪਣੇ ਆਫਿਸ ਨੂੰ, ਕੰਮ ਕਾਰ ਧਿਆਨ ਦੇਈਏ। ਵਾਹਿਗੁਰੂ ਕਿਰਪਾ ਕਰੋ। ਇੱਕ ਮੇਰਾ ਸਭ ਤੋਂ ਔਖਾ ਟਾਸਕ ਪਤਾ ਕੀ ਹੈ? ਮੈਂ ਨਹਾ ਲਿਆ, ਧੋ ਲਿਆ ਸਭ ਕੁਝ, ਮੈਨੂੰ ਮੇਰੇ ਕੱਪੜੇ ਨਹੀਂ ਮਿਲ ਰਹੇ। ਆ ਟੀ-ਸ਼ਰਟ ਮਿਲੀ ਇੱਕ ਇਹ ਭਾਈ, ਹੁਣ ਮੈਨੂੰ ਮੇਰੇ ਪੈਂਟ ਮਿਲ ਨਹੀਂ ਰਹੀ ਯਾਰ। ਆ ਦੇਖ ਲਓ ਕਿੰਨਾ ਕੁ ਇਹ ਮੇਰੇ ਘਰ ਨੇ ਕੁਛ ਮੁਛ ਸਾਰਾ ਕੁਛ ਰੱਖਿਆ ਹੋਇਆ। ਉਹਦੀਆਂ ਜੀਨਾਂ, ਮੇਰੇ ਆ ਜੀਨ ਹੱਥ 'ਚ ਪਈ, ਇਹ ਮੇਰੀ ਘੋਗੜ ਦੀ ਜੀਨ ਆ ਇਹ। ਮੈਨੂੰ ਮੇਰੀ ਜੀਨ ਜਿਹੜੀ ਮੈਂ ਪਾਉਣੀ ਆ ਉਹ ਨਹੀਂ ਮਿਲ ਰਹੀ ਯਾਰ। ਆ ਪਈ, ਆ ਪਈ ਆ। ਜੋ ਲੱਗ ਗਿਆ। ਯੈਸ, ਮਿਸ਼ਨ ਕੰਪਲੀਟ। ਲੱਭ ਗਈ ਪੈਂਟ ਆਖਰੀ ਆ ਯਾਰ, ਹੁਣ ਇਹ ਨਹੀਂ ਬੰਦ ਹੋ ਰਹੀ ਮੇਰੇ ਤੋਂ। ਹੋ ਗਈ। ਮਨਦੀਪ ਵੀਰੇ ਦਾ ਬੁਖਾਰ ਨਹੀਂ ਸਹੀ ਹੋ ਰਿਹਾ ਯਾਰ, ਕੱਟ ਲੱਗ ਗਿਆ। ਮੈਨੂੰ ਲੱਗਦਾ ਨਾ ਵੀਰੇ ਨੂੰ ਡੇਂਗੂ ਹੋ ਗਿਆ। ਹੁਣ ਮੈਂ ਫਿਰ ਇਕੱਲਾ ਆਫਿਸ ਜਾਊਂਗਾ ਯਾਰ, ਇਕੱਲੇ ਆਫਿਸ 'ਚ ਨਾ ਦਿਲ ਨਹੀਂ ਲੱਗਦਾ, ਔਰ ਬੈਠੇ ਰਹਿੰਦੇ ਹਾਂ, ਦੇਖੀ ਜਾਂਦੇ ਹਾਂ। ਇਸ ਕੀ ਲਾਉਣਾ? ਦੋਗੀ ਤੈਨੂੰ ਦੋ ਗਿਆ। ਮੇਰੇ ਕੱਪੜੇ ਬੱਧੀ ਨਾ, ਪਰੇ ਹੋ, ਉਧਰ ਬੈਠ। ਓਏ ਮੇਰੇ ਕੱਪੜੇ ਨੇ, ਪਲੀਜ਼ ਲੈ ਐ ਇਧਰ ਫੜਾ ਦੇ ਦੋ, ਪਲੀਜ਼ ਪਲੀਜ਼ ਦੇ ਦੇ। ਸ਼ਰਾਰਤੀ। ਤਾਂ ਜੀ ਆਪਾਂ ਚੱਲਦੇ ਹਾਂ ਆਫਿਸ। ਸਵੇਰੇ ਤੁਹਾਨੂੰ ਪਤਾ ਖੋਲ੍ਹ ਆਏ ਸੀਗੇ, ਝਾੜੂ ਪੋਚਾ ਲਾਇਆ ਆਏ ਸੀ, ਪਰ ਕਮਾਈ ਦੇ ਲਈ ਜਾਣਾ ਤਾਂ ਪੈਣਾ ਆ। ਸੱਚੀ ਮੈਂ ਦੱਸਾਂ, ਮੇਰਾ ਤਾਂ ਨਾ ਦਿਲ ਨਹੀਂ ਲੱਗਦਾ ਹੁੰਦਾ, ਇਕੱਲਿਆਂ ਦਿਲ ਲੱਗਦਾ ਨਹੀਂ। ਲੈ ਵੀਰਾ ਆ ਜਾ, ਵੀਰੇ ਨੂੰ ਵਿਚਾਰੇ ਨੂੰ ਮੈਨੂੰ ਲੱਗਾ ਡੇਂਗੂ ਦੀ ਸ਼ਿਕਾਇਤ ਹੋ ਗਈ। ਚਲੋ ਰੱਬ ਵੀਰਾਂ ਨੂੰ ਤੰਦਰੁਸਤੀ ਬਖਸ਼ੇ। ਤਾਂ ਚਲੋ ਚੱਲਦੇ ਆਂ। ਅੱਜ ਦਾ ਕੰਮ ਕਰਦੇ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ 1:30 ਵੱਜ ਗਏ। ਤੇ ਆਪਣੇ ਕੁਐਰੀਆਂ ਆਈਆਂ ਨੇਗੀਆਂ ਤਿੰਨ ਟਿਕਟਾਂ ਦੀਆਂ, ਵਧੀਆ ਉਹਨਾਂ ਨੂੰ ਦੱਸਿਆ ਨੇ ਰੇਟ। ਬਾਕੀ ਦੇਖੋ ਹੁਣ ਹੈ ਨਾ, ਕਿਉਂਕਿ ਆਪਾਂ ਕਲਾਇੰਟ ਨੂੰ ਦੱਸ ਸਕਦੇ ਹਾਂ, ਅੱਗੇ ਕੁਐਰੀ ਨੂੰ ਫਾਈਨਲ ਕਰਨਾ ਉਹ ਕਲਾਇੰਟ ਦੇ ਹੱਥ ਆ। ਆਪਾਂ ਆਪਦੇ ਵੱਲੋਂ ਉਹਨਾਂ ਨੂੰ ਬੈਸਟ ਪ੍ਰਾਈਸ ਦਿੱਤਾ ਵਾ, ਹੁਣ ਅਗਲੇ ਦੀ ਮਰਜ਼ੀ।
ਅੱਗੇ ਜੋ ਵਾਹਿਗੁਰੂ ਨੂੰ ਭਲੀ ਆ ਉਹ ਕਰੋ। ਚਲੋ ਆਪਾਂ ਹੁਣ ਵਜੇ 1:30, ਤਾਂ ਆਪਾਂ ਵਾਈਫ ਨੂੰ ਲੈ ਆਈਏ ਯਾਰ ਸਕੂਲ ਤੋਂ ਜਾ ਕੇ, ਉਹ ਫਿਰ ਵਿਚਾਰੇ ਬਾਹਰ ਖੜੇ ਰਹਿੰਦੇ ਨੇਗੇ, ਮੈਂ ਲੇਟ ਪਹੁੰਚਦਾ। ਇਸ ਤੋਂ ਪਹਿਲਾਂ ਏਸੀ ਬੰਦ ਕਰ ਦਈਏ। ਕਹਾਂ ਹੈ ਬਾਈ? ਕਿਉਂਕਿ ਬਿੱਲ ਬਚਾਈਏ, ਬਿੱਲ। ਹਾਂ ਚਲੋ, ਗੱਡੀ ਅੱਜ ਮੈਨੂੰ ਅੱਗੇ ਲਾਉਣੀ ਪਈ ਕਿਉਂਕਿ ਉਰੇ ਇੱਕ ਰੇਹੜੀ ਵਾਲੇ ਖੜਾ ਸੀਗਾ, ਉਹਨੇ ਅੱਗੇ ਨਹੀਂ ਕਰੀ, ਪਤਾ ਨਹੀਂ ਲੱਗਿਆ ਹੈਗਾ ਕਿੱਥੇ ਸੀਗਾ, ਉਹਨੂੰ ਲੱਭਿਆ ਹੀ ਨਹੀਂ ਮੈਨੂੰ ਤਾਂ। ਤਾਂ ਮੈਂ ਕਿਹਾ ਕਿਹੜਾ ਹੁਣ ਵੀ ਟਾਈਮ ਵੇਸਟ ਕਰੂ। ਮੈਂ ਗੱਡੀ ਅੱਗੇ ਖੜਾਇਆ। ਆ ਦੇਖੋ ਟੇਲਰ ਦਾ ਵੈਸੇ ਨਾਮ ਘੈਂਟ ਆ, ਫਾਈਨ ਐਂਡ ਫਿੱਟ। ਵੈਸੇ ਫਿੱਟ ਐਂਡ ਫਾਈਨ ਹੁੰਦਾ, ਮੈਂ ਲਿਖਿਆ ਹੋਇਆ ਫਾਈਨ ਐਂਡ ਫਿੱਟ ਟੇਲਰ। ਅਗਰ ਤੁਹਾਨੂੰ ਕੰਟੈਂਟ ਵਧੀਆ ਲੱਗ ਰਿਹਾ ਨਾ ਤਾਂ ਇਸ ਨੂੰ ਦੱਬ ਕੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ, ਕਰਵਾਓ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਵਧੀਆ ਸਬਸਕ੍ਰਾਈਬਰ ਵੱਧਦੇ ਨੇ। ਤਾਂ ਆਪਣੀ ਗੱਡੀ ਆ ਗਈ, ਆਪਾਂ ਹੁਣ ਜਾ ਕੇ ਲੈ ਆਈਏ ਆਪਣੀ ਮੈਡਮ ਨੂੰ। ਮੇਰੀ ਅੰਨਪੂਰਨਾ ਹੀ ਆ ਉਹ ਵਿਚਾਰੀ। ਚਲੋ ਬਾਈ, ਬਹੁਤ ਗਰਮੀ ਆ ਓਏ, ਧੁੱਪੇ ਲੱਗਣ ਕਰਕੇ ਸਟਾਰਟ ਕਰ ਲਈ ਇੱਕ ਵਾਰੀ। ਬਹੁਤ ਗਰਮੀ ਹੈ, ਗਰਮੀ ਕਰਕੇ ਪਤਾ ਨਹੀਂ ਕੀ ਆ, ਬਾਹਰਲਾ ਖਾਣ ਕਰਕੇ ਪਿੰਪਲ ਜੀ ਹੋ ਗਈ। ਚਲੋ ਲਿਆਵਾਂ ਯਾਰ ਮੈਂ। ਮੇਰੀ ਨਾ ਅੱਖਾਂ ਥੱਕ ਚੁੱਕੀਆਂ ਨੇ, ਦੇਖਿਓ ਆਹ ਅੱਖ ਨਾ ਮੇਰੀ ਆਪਣੇ ਆਪ ਬਲਿੰਕ ਕਰੀ ਜਾਂਦੀ ਹੈ, ਪਤਾ ਨਹੀਂ ਜੀ ਕੀ ਕਰ ਰਹੀ ਹੈ। ਇਹ ਅੱਖ ਮੇਰੀ ਕਿਸੇ ਨਾਲ ਲੜਨਾ ਚਾਹੁੰਦੀ ਹੈ। ਨਹੀਂ ਲੜ ਸਕਦੀ ਤੂੰ, ਨਹੀਂ ਲੜ ਸਕਦੀ ਤੂੰ, ਪਹਿਲੇ ਲੜੀ ਹੋਈ ਹੈ, ਆਪਣੇ ਪਹਿਲੇ ਹੀ 2 ਤੋਂ 4 ਹੋ ਚੁੱਕੇ ਆ। ਆ ਗਏ ਘਰ। Thank you.
ਉਹ ਹਾਂ, ਖੀਰਾ ਖਾ ਲਓ। ਖਾ ਲਓ, ਖਾ ਲਓ, ਖਾਓ।
ਠੀਕ ਹੋ ਪਾਪਾ? ਡੈਡੀ ਔਰ ਰੈਡਿਸ਼ ਹੋਣ ਲੱਗ ਗਿਆ, ਰੈਡ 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 ਹੋ ਗਿਆ।
ਠੀਕ ਹੋ ਗਈ, ਮੈਂ ਤਾਂ ਫੋਨ ਨਹੀਂ ਕਰਦਾ।
ਆਹ ਮੈਂ ਤੋੜ ਲਿਆ ਕੋਈ ਕਿਥੋਂ ਥੋੜਾ ਜਿਹਾ ਲੱਭ ਲਿਆ ਸੀ। ਮੈਂ ਬਾਥਰੂਮ ਕਰ ਰਿਹਾ।
ਉਹ ਚਿੜੀ ਚਿੜੀ ਜਿਹੀ ਦਾ
ਹੈ ਆਹ ਕਿੰਨੀ ਇੱਧਰ ਛੱਡਤੀ ਹੈ। ਇਹ ਥੋੜਾ ਜਿਹਾ ਨਹੀਂ ਬੂਝ ਤਾਂ ਨਹੀਂ ਪਾ ਗਿਆ ਹੁਣ।
ਸ਼ਰਾਰਤੀ ਆਏ।
Thank you everyone, ਆਪਣੇ YouTube ਦੇ ਉੱਤੇ 200 ਸਬਸਕ੍ਰਾਈਬਰ ਹੋ ਗਏ। ਤੁਹਾਡਾ ਸਭ ਦਾ ਬਹੁਤ ਬਹੁਤ thank you 200 ਤੱਕ ਲੈ ਕੇ ਜਾਣ ਲਈ। ਐਵੇਂ ਹੀ ਆਪਾਂ 1 ਮਿਲੀਅਨ ਤੱਕ ਜਾਵਾਂਗੇ। ਲਵ you ਤੁਹਾਨੂੰ ਸਾਰਿਆਂ ਨੂੰ ਐਂਡ ਬਹੁਤ ਬਹੁਤ thank you ਸਭ ਦਾ। ਹੁਣ ਅਸੀਂ ਚੱਲੇ ਹਾਂ ਜਿਮ ਤੇ ਨਾਲ ਸਾਡੇ ਜਾ ਰਿਹਾ ਅੱਜ ਨਵਾਂ ਮੈਂਬਰ ਜਿਮ ਦਾ। ਜਿਮ ਲਾਏਗਾ ਹੈਵਨ? ਜਿਮ ਲਾਏਗਾ?
Yes.
Yes, gym ਲਾਊਗਾ ਇਹ। ਮੰਮਾ ਨੂੰ ਆਵਾਜ਼ ਮਾਰ ਲਾ।
Mama. Mama.
ਉੱਚੀ।
Mommy. Ada.
ਬਹੁਤ ਸ਼ਰਾਰਤੀ ਯਾਰ, ਬਹੁਤ ਸ਼ਰਾਰਤੀ। ਟੂਟੀਆਂ ਚਲਾਤੀਆਂ। ਕੀ ਕਰਕੇ ਆਇਆ? ਵਾਸ਼ ਦਾ ਲੱਗਿਆ। ਉਸ ਪੰਗੇ ਲੈਣ ਨੂੰ ਕਿੰਨੇ ਕਿਹਾ ਸੀ? ਓਏ ਨਹੀਂ ਡਿੱਗ ਜਾਏਗਾ। ਉਹ ਦੇਖੋ ਦੇਖੋ ਆਪਾਂ ਪੰਗੇ ਲੈਂਦਾ। ਦਾਦੂ ਨੂੰ ਰੱਖ ਲਓ, ਉਹਦੇ ਕੋਲ ਹੀ ਰੱਖ ਲਓ ਇਹਨੂੰ। ਇਹਨੂੰ ਲੈ ਕੇ ਨਹੀਂ ਜਾਣਾ, ਜਾਂ ਲੈ ਕੇ ਨਹੀਂ ਜਾਣਾ ਤੈਨੂੰ। ਦਾਦੂ ਕਹਿੰਦੇ ਹੁਣ ਮੈਂ ਤੈਨੂੰ ਲੈ ਕੇ ਨਹੀਂ ਜਾਣ ਦੇਣਾ। ਦੇਖੀ
ਤੇ ਹੱਥ ਲੈ ਗਿਆ।
ਜੇ ਹੈ ਹੁਣ ਉੱਪਰ ਡਿੱਗ ਗਿਆ ਤਾਂ ਰਾਖੜੇ ਤੇਰੇ ਵੱਧ ਪੈਣਗੇ। ਚੱਲ ਠੀਕ ਆ, ਬਾਏ। ਚੱਲਿਆ ਮੈਂ, ਚੁੱਕ ਜਾ ਕੇ ਰੋਜ਼ ਜਾ ਰਿਹਾ ਮੈਂ ਤਾਂ ਤੈਨੂੰ ਲੈ ਕੇ ਜਾਣਾ। ਸਿੱਧਾ ਖੜੇ ਰਾਖੜੇ ਪੈਣਗੇ ਜ਼ਿਆਦਾ ਬਦਮਾਸ਼ੀ। ਇਹ ਮੰਮੀ ਨੂੰ ਬੁਲਾਉਣਾ ਤੈਨੂੰ। ਮੋਟੇ ਇਹਦੇ ਲਾਇਓ ਆ ਕੇ ਥੱਪੜੇ। ਮੋਟੇ ਉਹ ਆ ਗਈ ਮੰਮੀ, ਆ ਗਈ, ਤੇਰੇ ਥੱਪੜੇ ਪੈਣੇ ਆ ਤੇਰੇ। ਭੱਜ ਲੋ ਭੱਜ ਲੋ ਭੱਜ ਲੋ, ਮੰਮੀ ਆ ਗਈ, ਮੰਮੀ ਆ ਗਈ। ਭੱਜ ਲੋ ਭੱਜ ਲੋ ਭੱਜ ਲੋ ਭੱਜ ਲੋ ਭੱਜ ਲੋ ਭੱਜ ਲੋ। ਪਿੱਛੇ ਲੁੱਕ ਕੇ ਕੁਛ ਨਹੀਂ ਹੁੰਦਾ, ਮੰਮੀ ਤੈਨੂੰ ਕੁੱਟੂਗੀ ਆ ਕੇ, ਦੇਖੀ ਜਾਈਂ। ਮੰਮਾ ਕੁੱਟੂ। ਦੇਖੋ ਇਹਨੂੰ ਆਪਾਂ ਬੁਲਾਵਾਂ, ਦੇਖੀ ਹੁਣ ਬੁਲਾਉਂਗਾ ਇਹਨੂੰ, ਹੁਣੇ ਆਊਗਾ ਭੱਜ ਕੇ ਮੇਰੇ ਕੋਲ। ਕਿਹਾ ਸੀ ਨਾ ਕਿਤੇ ਵੀ ਜਾਣ ਵੇਲੇ ਸਭ ਤੋਂ ਵੱਧ ਟਾਈਮ ਲਵਾਇਆ ਜਾਂਦਾ ਹੈ ਮੇਰੀ ਧਰਮ ਪਤਨੀ ਵੱਲੋਂ। ਉਸ ਦਿਨ ਵੀ ਕੀ ਕਹਿ ਰਹੀ ਸੀ ਇਸ ਵਲੌਗ 'ਚ ਕਿ ਨਹੀਂ ਮੈਂ ਤਾਂ ਪਹਿਲਾਂ ਤਿਆਰ ਹੋ ਕੇ ਬਹਿ ਜਾਂਦੀ ਇੱਥੋਂ, ਮੇਰੇ ਤੋਂ ਬਾਅਦ ਚ ਬਹੁਤ ਬਾਅਦ ਤਿਆਰ ਹੁੰਦੇ ਨੇ, ਬਹੁਤ ਲੇਟ ਕਰਦੇ ਨੇ। ਓਏ
ਦੁੱਖ ਦੀ ਗੱਲ ਹੈ ਕਿ ਮੇਰੀ ਇੱਕ ਚੀਜ਼ ਗੁੰਮ ਗਈ ਹੈ ਔਰ ਮੈਨੂੰ ਮਿਲ ਨਹੀਂ ਰਹੀ ਹੈ, ਇਸ ਲਈ ਮੈਂ ਸੈਡ ਹਾਂ।
ਉਹ ਸਾਈਡ ਹੋ ਜਾਂਦੇ। ਮੈਂ ਲੱਭ ਦੇਣੀ ਹੈ।
ਪਤਾ ਨਹੀਂ ਕਿਉਂ ਮੈਂ ਇੰਨੀ ਜਲਦੀ ਭੁੱਲ ਜਾਂਦੀ ਹਾਂ।
ਹਾਂ ਜੀ।
ਚੂਚੂ, ਹਾਂ, ਬਰਡ।
ਤਾਂ ਆ ਗਏ ਸੀ ਜਿਮ ਦੇ ਵਿੱਚ ਹੀ,
ਨੋ।
ਮਸਲ ਜ਼ੋਨ ਜਿਮ। ਅੱਜ ਭਾਜੀ ਨੂੰ ਮਿਲਦੇ ਆ। ਤੇ ਵੈਸੇ ਅੱਜ ਮੇਰਾ ਹੈਗਾ ਸ਼ੋਲਡਰ ਵਰਕਆਊਟ, ਤੇ ਸ਼ੋਲਡਰ ਵਰਕਆਊਟ ਲਾਵਾਂਗੇ। ਭਾਜੀ ਨੂੰ ਪੁੱਛਦੇ ਆ ਭਾਜੀ ਕੀ ਲਾ ਰਹੇ ਨੇ। ਗਾਣੇ ਚੱਲ ਰਹੇ ਨੇ ਅੰਦਰ। ਆ ਜਾ ਓਏ, ਆ ਜਾ ਅੰਦਰ। ਬੂਬੂ ਆ।
ਸਤਿ ਸ਼੍ਰੀ ਅਕਾਲ ਕਰ ਦੋ ਪਾਪਾ।
Hit that bassline nice and slow. Talk box singing, let the rhythm flow. Uh-huh. Palm tree swaying, do you feel that breeze? Rolling down the boulevard, feeling at ease. Cruising, moving on that West Coast ride. Barbecue flames and the ocean tide. Catch the vibe, keep it alive. So real, so true. This laid back life's just what we do. Chilling at the cookout, grab a plate. Got ribs, got wings, I just can't wait. Talk smack with the homies, laugh till we cry. And the beat still bumps as the sun says goodbye. Now throw your hands up if you feel this breeze.
ਆ ਗਈ ਹਾਂ ਜੀ ਅਸੀਂ ਆਫਿਸ ਵਧਾਨ ਜਿਮ ਕਰਕੇ। ਕਾਕਾ, ਕੀ ਦੇਖਿਆ? ਪਲੇਨ। ਪਾਪਾ ਕਿੱਥੇ ਗਏ? ਕਿੱਥੇ ਗਏ ਪਾਪਾ? ਜਾ ਲੈ ਕੇ ਆਓ ਪਾਪਾ ਨੂੰ। ਓਏ, ਹੱਥ ਆ ਜੂਗਾ ਇਹਦਾ। ਲੈ ਦੱਸ। ਟਰੈਵਲ ਮੇਟ ਸੰਗਰੂਰ। ਹਾਂਜੀ, ਅੱਜ ਹੈ ਬਿੰਨੀ ਦਾ birthday. ਆਜਾ, ਬੂਆ ਵਾਸਤੇ ਕੇਕ ਲਈਏ, ਆਜਾ। ਕੇਕ ਲਈਏ ਬੂਆ ਵਾਸਤੇ। ਅਸੀਂ ਲਿੱਤਾ ਜੀ ਰੈੱਡ ਵੈਲਵੇਟ।
ਨੇਮ ਕੀ ਲਿਖਣਾ ਵੀਰੇ?
ਹੈਪੀ birthday ਦਾ card, name Venus.
VINS।
VENUS।
VENUS।
Cake ਲੈ ਰਹੇ ਹਾਂ ਆਪਾਂ ਕਿਹਦੇ ਵਾਸਤੇ? ਬੂਆ ਵਾਸਤੇ। ਹੈਪੀ birthday ਟੂ you ਹੈ ਬੂਆ ਦਾ। ਹੈਪੀ ਟੂ you ਬੂਆ।
ਸੱਪਲ ਬੇਕ ਤੋਂ ਲਿਆ ਆਪਾਂ ਕੇਕ, ਆਪਣੇ ਗਵਾਂਢੀ ਨੇ ਇਹ। ਆ ਲਓ ਜੀ। ਚਲੋ ਜੀ, ਬਿੰਨੀ ਦਾ birthday ਕੇਕ ਕੱਟੀਏ।
ਖੜ ਜਾ। ਉਹਦੇ ਕੋਲ
ਓਏ ਦੋਨੇ ਕੱਟਣਗੇ।
Happy birthday.
To you, happy birthday to you.
ਓਏ ਭੂਆ ਨੂੰ ਕੱਟਣ ਦੇ, ਕੱਟ ਬਿੰਨੀ।
ਭੂਆ ਨੂੰ ਕੱਟ ਲੈਂਦੀ। Happy birthday to you, happy birthday.
Happy birthday to you, happy birthday to you,
ਬੂਆ ਨੂੰ ਕਹੋ happy birthday
happy birthday
ਭੂਆ ਦੇ ਮੂੰਹ 'ਚ ਤਾਂ ਪਾ ਦੇ।
dear Venus, happy birthday,
ਭੂਜੀ ਦੇ ਮੂੰਹ 'ਚ ਪਾ।
to you.
ਭੂਜੀ ਦੇ ਮੂੰਹ 'ਚ ਪਾ ਦੋ। ਆ cake ਪਾ ਦੇ ਭੂਜੀ ਦੇ ਮੂੰਹ 'ਚ।
happy birthday.
ਮੇਰੇ ਮੂੰਹ ਚ ਪਾ ਦੇ।
ਚਲੋ ਮੈਂ
ਆ ਇੱਧਰ ਰੱਖ ਕੇ ਕਾਲੇ ਮੂੰਹ ਚ ਪਾ ਗਿਆ ਹੋਰ ਕਿਆ।
ਹਾਂ। ਬੂਆ ਨੂੰ ਖਵਾ ਦੇ।
ਉਹ ਖਰਾਬ ਕਰ ਦੂਗਾ, ਤੁਸੀਂ ਫੜ ਲਓ। ਲੈ
ਆ ਪਾ ਦੇ ਮੇਰੇ ਮੂੰਹ 'ਚ। ਆਪ ਹੀ ਖਾਈ ਜਾਂਦਾ ਨਾ। ਆਏ ਕਿਆ ਖਵਾ ਦਿੰਦਾ। ਹੈਪੀ birthday ਬੂਆ।
Happy birthday.
ਬਸ ਜੇ ਤੂੰ ਫੜ ਲਾ ਅੱਗੇ ਖਰਾਬ ਕਰ ਦੂੰ।
ਬਸ ਕਰ, ਬਸ ਕਰ, ਗਾ ਪਾਈ ਜਾਂਦਾ। ਦਾਦੂ ਨੂੰ ਖਵਾਉਣਾ ਲੈ।
ਰੋਟੀ ਹਟ।
ਮੈਂ ਨਹੀਂ ਇਹ ਦਾਦੂ ਨੂੰ। ਆ ਆ ਆ ਦਾਦੂ ਨੂੰ, ਦਾਦੂ ਨੂੰ ਖਵਾ ਦੇ। ਨਾਲੇ ਆਪ ਖਾ ਲੈਂਦਾ ਨਾਲ ਦੀ ਨਾਲ। ਚਲੋ ਬਸ ਮੈਂ ਕੱਟ ਕੇ ਲੈ ਕੇ ਆਉਂਦੀ।
ਤੋਲੀ ਪਾਈ ਨਾ ਗਿਆ ਆਹ ਹੱਥ ਦੇ ਲਾ ਦੇ।
ਮੰਮੀ ਨੇ ਨਹੀਂ ਖਾਣਾ।
ਨਾ ਬਸ। ਕੌਲੀ ਚ ਲੈ ਕੇ ਆਉਂਦੀ ਹਾਂ ਮੈਂ।
ਚਲੋ ਕੱਟ ਲਿਓ, ਖਾ ਲੈਣੇ ਸਾਰੇ।
ਹਾਂ। ਹੈਲੋ ਜੀ, ਐਕਚੁਅਲ ਦੇ ਵਿੱਚ ਕਿਆ ਹੋਇਆ, ਅਸੀਂ ਕਰ ਰਹੇ ਸੀ ਵੀਨਸ ਦੀ birthday party. ਅਸੀਂ ਜ਼ੋਮੈਟੋ ਤੋਂ ਸਮਾਨ ਮੰਗਾਇਆ, ਇਹਨਾਂ ਨੇ ਵੀ ਕਾਊਂਟ ਨਹੀਂ ਕੀਤਾ, ਡਿਲੀਵਰੀ ਵਾਲੇ ਨੇ ਵੀ ਕਾਊਂਟ ਨਹੀਂ ਕੀਤਾ, ਮਨਪ੍ਰੀਤ ਸਿੰਘ ਹੈ ਕੋਈ। ਸਾਡੀ ਦੋ ਚੀਜ਼ਾਂ ਸਾਨੂੰ ਡਿਲੀਵਰ ਨਹੀਂ ਹੋਈਆਂ, ਇੱਕ ਮੈਗੀ ਔਰ ਇੱਕ ਪਾਸਤਾ। ਫਿਰ ਅਸੀਂ ਕਾਲ ਕੀਤਾ ਜ਼ੋਮੈਟੋ ਵਾਲਿਆਂ ਨੂੰ ਜਿਹਨਾਂ ਤੋਂ ਫੂਡ ਮੰਗਾਇਆ ਸੀਗਾ। ਉਹ ਕਹਿੰਦੇ ਤੁਸੀਂ ਡਿਲੀਵਰੀ ਵਾਲੇ ਬॉय ਨੂੰ ਫੋਨ ਕਰੋ, ਉਹਨੂੰ ਪੁੱਛੋ, ਉਹ ਤੁਹਾਨੂੰ ਦੇ ਕੇ ਜਾਊਗਾ ਕਿਉਂਕਿ ਅਸੀਂ ਪਾਰਸਲ ਪਾਇਆ ਹੈ। ਫਿਰ ਅਸੀਂ ਉਹਨੂੰ ਕਾਲ ਕੀਤੀ, ਉਹ ਕਹਿੰਦਾ ਜੀ ਮੈਂ ਤਾਂ ਨਾਨਕਿਆਣਾ ਚੌਂਕ ਆ, ਮੈਂ ਤਾਂ ਉੱਥੇ ਡਿਲੀਵਰੀ ਦੇਣ ਗਿਆ। ਫਿਰ ਅਸੀਂ ਕਿਹਾ ਚਲੋ ਅਸੀਂ ਆ ਜਾਣਾ। ਹੁਣ ਅਸੀਂ ਇਸ ਟਾਈਮ ਜਾ ਰਹੇ ਹਾਂ ਨਾਨਕਿਆਣਾ ਚੌਂਕ ਆਪਣੀ ਡਿਲੀਵਰੀ ਵਾਪਸ ਲੈਣ। ਬਤਾਓ, ਜ਼ੋਮੈਟੋ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ ਸਾਨੂੰ, ਸਾਨੂੰ ਜਾਣਾ ਹੀ ਪਿਆ। ਬਟ ਠੀਕ ਹੈ, ਕੋਆਪਰੇਟਿਵ ਹੈ। ਚਲੋ ਜਾਂਦੇ ਹਾਂ, ਜਾ ਕੇ ਆਪਣੀ ਡਿਲੀਵਰੀ ਲੈ ਕੇ ਆਉਂਦੇ ਹਾਂ। ਚਲੋ।
ਤਾਂ ਪਹੁੰਚ ਗਏ, ਮਿਲ ਗਿਆ ਵੀਰਾ। ਵੀਰੇ ਦੀ ਵੀ ਕੋਈ ਗਲਤੀ ਨਹੀਂ, ਉਹ ਜਿੰਨਾ ਤੋਂ ਆਪਾਂ ਆਰਡਰ ਕਰਵਾਇਆ ਵਾ ਉਹਨਾਂ ਨੇ ਪੈਕਿੰਗ ਥੋੜ੍ਹੀ ਜਿਹੀ ਅਲੱਗ ਅਲੱਗ ਕਰਤੀ, ਤਾਂ ਵੀਰੇ ਦਾ ਭੁਲੇਖਾ ਰਹਿ ਗਿਆ ਤੇ ਸਾਨੂੰ ਵੀ ਭੁਲੇਖਾ ਰਹਿ ਗਿਆ। ਤਾਂ ਵੀਰੇ ਨੇ ਵਿਚਾਰੇ ਨੇ ਵੇਟ ਕਰੀ, ਅਸੀਂ ਲੈ ਆਏ ਵਾ। ਮਿਲ ਗਿਆ ਆਖਰੀ ਆਪਾਂ ਨੂੰ। ਫਾਈਨਲੀ ਸਾਰਾ ਕੁਝ ਲਿਆਤਾ, ਹੁਣ ਅਸੀਂ ਵੀ ਕਰਿਆ ਡਿਲੀਵਰ। ਡਿਲੀਵਰੀ ਵਾਲੇ ਨੇ ਕਰਿਆ, ਪਰ ਅਸੀਂ ਵੀ ਕਰਿਆ ਡਿਲੀਵਰ। ਆਜੋ ਆਜੋ ਮੰਮੀ। ਸੈਂਡਵਿਚ ਬਹੁਤ ਸਵਾਦ ਨੇ ਜਿਹੜੇ ਹੁਣ ਤੱਕ ਖਾਦੇ ਨੇ। ਸਾਡੀ birthday party ਹੋ ਗਈ ਖਤਮ, ਤਾਂ ਹੁਣ ਲੱਗਿਆ ਸੀ ਸੌਣ। ਤਾਂ ਜੀ ਅੱਜ ਦਾ ਬਲੌਗ ਉਰੀ ਐਂਡ ਕਰਦੇ ਆ। ਅਗਰ ਇਹ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ ਮੁੰਡੇ ਘਰ ਵਾਲੇ ਨੇ। ਤਾਂ ਮਿਲਦੇ ਹਾਂ ਜੀ ਕੱਲ੍ਹ ਨੂੰ। Good night.